ਕਿਵੇਂ ਆ ਵੀਰੇ? ਓਏ ਵੀਰੇ, ਕਿਵੇਂ ਆ? ਵਧੀਆ ਦੇਖੀ ਜਾਂਦੇ ਰਹਿਣੇ।
ਇਹ ਹੁਣ YouTube ਤੇ ਚੱਲ ਪਿਆ ਕੰਮ। ਆਇਆ ਆਇਆ ਆਪਾਂ ਐਪ ਵਾਲੇ ਲਾਏ ਵੇ ਆਪਣੇ ਘਰੇ, ਕਿਹਦੇ ਘਰੇ ਬਣਾਈ ਸਾਰੇ ਪਾਸੇ ਚੱਲਦਾ ਕੰਮ।
ਬੇਇੱਜ਼ਤੀ ਕਰੀ ਜਾਂਦਾ। ਆ ਬੇਇੱਜ਼ਤੀ ਕਰੀ ਜਾਂਦਾ।
ਬੇਇੱਜ਼ਤੀ ਕਰੀ ਜਾਂਦਾ, ਕਰ ਲੈਣ ਦੇ ਯਾਰ, ਕਿਹੜਾ ਇਹ ਬੇਇੱਜ਼ਤੀ ਕਰਨ ਵਾਲਾ, ਇਹ ਦਿਖਾਈ ਮੂੰਹ।
ਮੈਂ ਪੱਕੇ ਤੱਕੜੇ ਵਾਲੇ ਕੰਮ ਕਰਨ ਵਾਲੇ ਪਏ ਆ।
ਬਈ ਇੱਕ ਵਾਰ ਫਿਰ ਤੋਂ ਵੱਡਾ ਧੰਨਵਾਦ ਹੈ ਸਰਦਾਰ ਮਨਜਿੰਦਰ ਸਿੰਘ ਜੀ ਜੰਡੂ ਕੈਨੇਡਾ, ਦਿਲਵਰ ਜੰਡੂ ਕੈਨੇਡਾ ਔਰ ਸਾਰੇ ਸਮੁੱਚੇ ਨਗਰ ਨਿਵਾਸੀਆਂ ਵੱਲੋਂ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਉਹਨਾਂ ਦਾ ਜਿਹੜਾ ਵਿਸ਼ੇਸ਼ ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਘਰੇ ਕਾਹਤੋਂ ਜਾ ਕੇ ਬੜੀ ਚਾਬੀ ਚਾਬੀ ਜੀ ਮੇਰੀ ਰੱਖੀ।
ਔਰ ਆਪਾਂ ਨੇ ਗੁਰੂ ਮਹਾਰਾਜ ਜੀ ਦਾ ਬਖਸ਼ਿਆ ਜੈਕਾਰਾ ਗਜਾਉਣਾ, ਸਾਰੀ ਸੰਗਤ ਨੇ ਸਾਂਝ ਪਾਉਣੀ ਹੈ। ਬੋਲੇ ਸੋ ਨਿਹਾਲ,
ਜੋਤ ਵਾਲਾ ਮੋਟਾ
ਸਤਿ ਸ੍ਰੀ ਅਕਾਲ। ਉਧਰ ਸਰਦਾਰ ਬਿੰਦਰ ਸਿੰਘ ਜੀ ਪੀਏ, ਉਹਨਾਂ ਨੂੰ ਵਿਸ਼ੇਸ਼ ਮਾਨ ਸਨਮਾਨ ਔਰ ਵੱਡਾ ਧੰਨਵਾਦ ਹੈ ਗੁਰਤੇਜ ਸਿੰਘ ਜੀ ਪੰਜਾਬ ਔਰ ਉੱਥੇ ਸਰਦਾਰ ਮਨਜਿੰਦਰ ਸਿੰਘ ਜੀ ਜੰਡੂ ਕੈਨੇਡਾ, ਉਹਨਾਂ ਦਾ ਵੀ ਜਿਹੜਾ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਔਰ ਵੱਡਾ ਧੰਨਵਾਦ ਆ ਬਾਈ ਦਿਲਪ੍ਰੀਤ ਕੈਨੇਡਾ, ਦਿਲਪ੍ਰੀਤ ਕੈਨੇਡਾ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਔਰ ਨਾਲ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਜੀ ਪੰਡੋਰੀ, ਸਰਦਾਰ ਬਲਦੇਵ ਸਿੰਘ ਜੀ ਪੰਡੋਰੀ, ਉਹਨਾਂ ਦਾ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ।
ਤੂੰ ਨਹੀਂ ਘੜਨਾ ਮੇਰੇ।
ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਹਾਂ ਸਰਦਾਰ ਬਲਦੇਵ ਸਿੰਘ ਜੀ ਪੰਡੋਰੀ, ਜਿਨ੍ਹਾਂ ਨੇ ਨਗਰ ਦੇ ਸਹਿਯੋਗ ਦੇ ਨਾਲ ਵੱਡੀਆਂ ਜ਼ਿੰਮੇਵਾਰੀਆਂ ਨੇ। ਇਸ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਗੁਰਮੀਤ ਸਤਮਾ ਬੇਟ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਅੱਜ ਦਾ ਕੁਸ਼ਤੀ ਦੰਗਲ ਕਰਵਾਇਆ ਗਿਆ ਔਰ ਬਹੁਤ ਵਧੀਆ ਕੁਸ਼ਤੀ ਅਖਾੜਾ ਚਲਾਉਂਦੇ ਆ ਗੁਰਮੀਤ ਪਹਿਲਵਾਨ ਜੀ ਸਿੱਧਵਾਂ ਬੇਟ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਇੱਕ ਵਾਰ ਜ਼ੋਰਦਾਰ ਤਾੜੀਆਂ ਲਾਓ, ਦਰਸ਼ਕ ਵੀਰਾਂ ਨੂੰ ਬੇਨਤੀ ਹੈ। ਭਲਵਾਨ ਜੀ, ਦੇ ਦਿਓ ਸਮਾਂ ਕੁਸ਼ਤੀਆਂ ਨੂੰ ਪਲੀਜ਼। ਬਾਈ ਆ ਜਾਓ ਸਗਲ ਤੇ ਗੁਰਤੇਜ।
ਬਾਈ ਨਵਦੀਪ ਨੂੰ ਬੇਨਤੀ ਹੈ, ਨਵਦੀਪ ਬਾਈ ਉਹ ਵੀ ਆਪਣਾ।
ਆ ਜਾ ਵੀ ਪ੍ਰਧਾਨ ਸਾਹਿਬ, ਨਾਲ ਜਾਣਾ ਜ਼ਰੂਰੀ ਪ੍ਰਧਾਨ।
ਕਿੱਥੇ ਜਾ ਜਾ ਭਾਗ ਜਾ ਭਾਗ ਜਾ ਭਾਗ ਜਾ।
ਆ ਜਾ ਓਏ, ਆ ਜਾ ਨਾਲ ਆ।
ਉਹ ਨਹੀਂ।
ਇੱਕ ਮਿੰਟ ਭਲਵਾਨ ਜੀ ਰੋਕ ਲਓ।
ਉਹਨਾਂ ਚੋਂ ਉਹ ਜਿਹੜਾ ਬਿੱਲੂ ਸੀ,
ਜਿੱਤ ਗਏ ਬਸ। ਉਹਨਾਂ ਚੋਂ ਸ਼ਾਇਦ ਬਿੱਲੂ ਜਿੱਤ ਗਿਆ।
ਜਿਹਦੇ ਸਰੀਰ ਜਿਹਾ ਸੀ।
ਬਾਈ ਉੱਧਰ ਸਰਦਾਰ ਸੁਪਿੰਦਰ ਸਿੰਘ ਜੀ ਬੋਪਰ ਆਏ, ਜਿਨ੍ਹਾਂ ਵੱਲੋਂ ਇਸ ਗਰਾਊਂਡ ਦੇ ਲਈ ਛੇ ਲੱਖ ਦੇ ਵੱਡੇ ਸਹਿਯੋਗ ਦਿੱਤੇ ਗਏ ਆ। ਗੁਰਮੀਤ ਭਲਵਾਨ ਜੀ, ਕਰਵਾ ਦਈਏ ਕੁਸ਼ਤੀ ਸ਼ੁਰੂ?
ਗੱਡੀ ਚੱਲੀ ਆ ਕਬੱਡੀਆਂ ਨੂੰ, ਚੀਤਿਆਂ ਦੀ ਕੁੜਕਾਂ ਵਿੱਚ।
ਭਲਵਾਨ ਜੀ, ਉਹ ਪਰਲੀ ਕੁਸ਼ਤੀ ਛੁਡਵਾ ਦਿਓ। ਔਰ ਮੈਂ ਬੇਨਤੀ ਕਰਦਾ ਬਾਈ ਸਗਲ ਪਹਿਲਵਾਨ ਸਿੱਧਵਾਂ ਬੇਟ, ਇੱਕ ਵਾਰ ਕਰੋ ਹੱਥ ਖੜਾ ਮੱਲ ਜੀ। ਇਹ ਗੁਰਮੀਤ ਪਹਿਲਵਾਨ ਜੀ ਸਿੱਧਵਾਂ ਬੇਟ ਉਹਨਾਂ ਦਾ ਬੇਟਾ ਏ ਔਰ ਸਕੂਲ ਗੇਮਜ਼ ਵਿੱਚੋਂ ਕਈ ਮੈਡਲ ਇਸ ਨੌਜਵਾਨ ਦੇ। ਇੱਕ ਵਾਰ ਲਾਓ ਖਿੱਚ ਕੇ ਤਾੜੀਆਂ ਮੱਲ ਦੇ ਲਈ। ਪਰ ਦੂਸਰੇ ਪਾਸੇ ਗੁਰਤੇਜ ਪਹਿਲਵਾਨ ਪਟਿਆਲਾ ਪਟਿਆਲਾ ਇਸ ਮੱਲ ਦੀ ਵੀ ਪ੍ਰਸਿੱਧੀ ਵੱਡੀ ਹੈ ਬਾਈ, ਕੁਸ਼ਤੀ ਵੇਖਣ ਯੋਗ ਹੈ। ਲਓ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋ ਗਈ ਹੈ। ਕਹਿੰਦਾ ਚੋਖਾ ਜੇ ਇਨਾਮ ਮਿਲਦਾ ਏ ਮਾਲੀ ਦਾ, ਉਹ ਸੋਨੀ ਉੱਥੇ ਪਹੁੰਚ ਆਸਾਨ ਹੈ। ਬਾਈ ਵੱਡੇ ਮਾਣ ਵਾਲੀ ਗੱਲ ਹੈ, ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਜਿਨ੍ਹਾਂ ਵੱਲੋਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਪੰਜ ਸੌ ਦੇ ਵੱਡੇ ਮਾਣ ਸਨਮਾਨ ਮੇਰੇ ਲਈ ਪੁੱਜੇ ਹੋਏ ਆ। ਦਿਲ ਦੀਆਂ ਗਹਿਰਾਈਆਂ ਦੇ ਵਿੱਚ ਵੱਡਾ ਧੰਨਵਾਦ ਆ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਉਹਨਾਂ ਵੱਲੋਂ ਵੱਡੇ ਮਾਣ ਪੰਜਾਬੀ ਬੋਲਾਂ ਦੇ ਲਈ। ਪਰ ਚਲਦੀ ਕੁਸ਼ਤੀ ਔਰ ਸਰਦਾਰ ਮਨਜਿੰਦਰ ਸਿੰਘ ਜੀ, ਉਹਨਾਂ ਵੱਲੋਂ ਇੱਕੀ ਬਾਈ ਸਰ ਮਨਜਿੰਦਰ ਸਿੰਘ ਜੀ ਜੰਡੂ ਕੈਨੇਡਾ, ਉਹਨਾਂ ਵੱਲੋਂ ਜਿੱਤਣ ਵਾਲੇ ਪਹਿਲਵਾਨ ਨੂੰ ਇੱਕੀ ਸੌ ਦਿੱਤੇ ਨੇ, ਇੱਕੀ ਸੌ ਰੁਪਿਆ ਜਿੱਤਣ ਵਾਲੇ ਪਹਿਲਵਾਨ ਨੂੰ। ਇਹ ਨੋਟ ਕਰਦੇ ਜਾਈਏ। ਕਹਿੰਦਾ ਚੋਖਾ ਜੇ ਇਨਾਮ ਮਿਲਦਾ ਏ ਮਾਲੀ ਦਾ, ਉਹ ਸੋਨੀ ਉੱਥੇ ਪਹੁੰਚਣਾ ਆਸਾਨ ਥੋੜੀ ਹੈ। ਕਿ ਮੱਲੀਆ ਮਖੌਲ ਨੀ ਇਹ ਧਾਰ ਖੰਡੇ ਦੀ, ਉਹ ਮੰਡੀਆਂ 'ਚ ਵਿਕੇ ਜੋ ਸਮਾਨ ਥੋੜੀ ਹੈ। ਕਿ ਪਿੰਡਿਆਂ 'ਚ ਵੱਜਦੀ ਨਹੀਂ ਭੋਰਾ ਸੱਤਿਆ, ਉਹ ਵੱਡੀਆਂ ਜੋੜਾਂ 'ਚ ਵੱਡੇ ਹੀ ਮੁਕਾਬਲੇ। ਕਿ ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਬਾਈ ਕਰਦਾ ਬਗਾਨਾ ਜਦੋਂ ਟੈਟ ਕਾਬਲੇ, ਉਹ ਕਰਦਾ ਬਗਾਨਾ ਜਦੋਂ ਟੈਟ ਕਾਬਲੇ। ਉਹ ਬੱਲੇ ਬੱਲੇ ਬੱਲੇ, ਉਧਰਲੇ ਪਾਸੇ ਗੁਰਤੇਜ ਪਟਿਆਲੇ ਵਾਲਾ ਉੱਪਰਲੇ ਪਾਸੇ ਆ ਤੇ ਨੀਚਲੇ ਪਾਸੇ ਸਗਲ ਪਹਿਲਵਾਨ ਸਿੱਧਵਾਂ ਬੇਟ। ਕੁਸ਼ਤੀ ਬੜੀ ਪਿਆਰੀ ਆ ਗੱਭਰੂਆਂ ਦਰਮਿਆਨ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ। ਬਾਈ ਨਾਲ ਇਹ ਬੇਨਤੀ ਆ, ਅਮਨ ਤੇ ਚੰਦਨ ਭਲਵਾਨ ਜੀ ਤੁਸੀਂ ਵੀ ਆ ਜਾਓ ਪਲੀਜ਼। ਅਮਨ ਤੇ ਚੰਦਨ, ਸਾਬਾਸ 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 ਬਈ, ਬਹੁਤ ਵਧੀਆ ਮੁਕਾਬਲਾ ਗੱਭਰੂਆਂ ਦਰਮਿਆਨ ਚੱਲਦੀ ਕੁਸ਼ਤੀ ਦਾ। ਉੱਪਰਲੇ ਪਾਸੇ ਗੁਰਤੇਜ ਹੈ ਪਟਿਆਲੇ ਦੀ ਧਰਤੀ ਦਾ ਤੇ ਨੀਚਲੇ ਪਾਸੇ ਸਗਲ ਪਹਿਲਵਾਨ ਸਿੱਧਵਾਂ ਬੇਟ। ਕਿ ਮੂਹਰੇ ਖੜ ਕੇ ਹੌਸਲਾ ਕਰਕੇ ਉਹ ਪੁੱਤਰਿਆ ਸਾਹਣ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਬਲ ਹੁੰਦਾ ਉਹ ਠਿੱਬੀ ਲਾ ਕੇ ਡਿੱਗਣ ਦਾ। ਕਿ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ, ਉਹ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਟੋਲੀ ਇੱਕ ਮਿੰਟ ਪਲੀਜ਼। ਬਾਈ ਦਰਸ਼ਕ ਵੀਰਾਂ ਦੀ ਜਾਣਕਾਰੀ ਦੇ ਲਈ ਇਹ ਗੱਲ ਸੋਲਾਂ ਆਨੇ ਸੱਚ ਹੈ। ਇਹ ਸਾਇੰਸ ਨੇ ਵੀ ਸਿੱਧ ਕਰਦਾ ਵੀ ਜਿੰਨੀ ਆਪਾਂ ਤਾੜੀਆਂ ਜ਼ੋਰ ਦੀ ਮਾਰੀਏ, ਓਨੇ ਆਪਣੇ ਬਿਮਾਰੀਆਂ ਨਾਲ ਲੜਨ ਵਾਲੇ ਕਣ ਵੱਧਦੇ ਆ। ਜਿਹਨੂੰ ਵਾਹਿਗੁਰੂ ਨੇ ਦੋ ਹੱਥ ਦਿੱਤੇ ਆ, ਇੱਕ ਵਾਰ ਇਹਨਾਂ ਮੱਲਾਂ ਲਈ ਜ਼ੋਰਦਾਰ ਤਾੜੀਆਂ ਲਾਓ ਬਣਾ ਕੇ। ਦਰਸ਼ਕ ਵੀਰਾਂ ਨੂੰ ਬੇਨਤੀ ਆ, ਤੁਹਾਡੀਆਂ ਤਾੜੀਆਂ ਇਹਨਾਂ ਪਹਿਲਵਾਨਾਂ ਨੂੰ ਘਿਓ ਦਾ ਕੰਮ ਕਰਦੀਆਂ ਨੇ। ਜਦੋਂ ਤੁਸੀਂ ਤਾੜੀਆਂ ਮਾਰਦੇ ਹੋ, ਐਪਰੀਸ਼ੀਏਟ ਕਰਦੇ ਹੋ ਪਹਿਲਵਾਨਾਂ ਨੂੰ, ਤਾਂ ਇਹ ਦੁੱਗਣੇ ਤਿੱਗਣੇ ਹੋ ਕੇ ਕੁਸ਼ਤੀ ਕਰਦੇ ਆ ਮੇਰੇ ਪੰਜਾਬੀ ਵੀਰੋ, ਤਾਂ ਇਹ ਦੁੱਗਣੇ ਤਿੱਗਣੇ ਹੋ ਕੇ ਕੁਸ਼ਤੀ ਕਰਦੇ ਆ। ਪਰ ਸਮੇਂ ਦੀਆਂ ਬਾਤਾਂ ਨੇ, ਕਹਿੰਦਾ ਮੁੱਲ ਪੈਣ ਸਰੀਰਾਂ ਦੇ, ਜਿੰਨਾ ਲਾਈਆਂ ਮਿਹਨਤਾਂ ਉੱਠ ਕੇ, ਉਹ ਧੰਨ ਜੋਰ ਜਵਾਨਾਂ ਦਾ, ਲੈ ਜਨ ਭਰਿਆ ਮੇਲਾ ਲੁੱਟ ਕੇ।
ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਕਿ ਰਾਜੇ ਖੇਲੇ ਹੱਟ ਪਾਸੇ ਉਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਕਿ ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਇੱਕ ਵਾਰ ਫਿਰ ਤੋਂ ਵੱਡਾ ਧੰਨਵਾਦ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਉਚੇਚੇ ਤੌਰ ਤੇ ਆਪਣੀ ਸਮੁੱਚੀ ਟੀਮ ਦੇ ਨਾਲ ਪੁੱਜੇ ਹੋਏ ਆ, ਉਹਨਾਂ ਦਾ ਵੀ ਵੱਡਾ ਧੰਨਵਾਦ ਹੈ। ਪਰ ਜਿੱਤ ਹਾਰ ਮੁਕੱਦਰਾਂ ਦੀ ਖੇਡ ਆ, ਜਿੱਤ ਹਾਰ ਮੁਕੱਦਰਾਂ ਦੀ ਖੇਡ ਆ।
ਓਏ ਉਹਨੂੰ ਲਾ ਦੇਣਾ ਸੀ ਚਲਾਉਣ, ਮੈਂ ਕਹਿੰਦਾ।
ਬਾਈ ਅਮਨ ਤੇ ਚੰਦਨ ਭਲਵਾਨ ਜੀ ਆਜੋ ਆਪਾਂ। ਇਸ ਤੋਂ ਬਾਅਦ ਐਮਐਲਏ ਸਾਹਿਬ ਜੀ ਨੇ ਅਹ, ਕੋਈ ਜ਼ਰੂਰੀ ਕੰਮ ਕਰਕੇ ਜਾਣਾ, ਪਲੀਜ਼ ਬੇਨਤੀ ਆਪਾਂ ਨਾਲ ਹੀ ਕੁਸ਼ਤੀ ਕਰਵਾ ਦਈਏ। ਜੱਸਾ ਭਲਵਾਨ ਜੀ ਆਜੋ ਪਲੀਜ਼, ਬੇਨਤੀ ਹੈ। ਔਰ ਦਰਸ਼ਕ ਵੀਰਾਂ ਦੀ ਜਾਣਕਾਰੀ ਲਈ ਇਹ ਦੋਨੋਂ ਜਿਹੜੀਆਂ ਝੰਡੀ ਵਾਲੀਆਂ ਕੁਸ਼ਤੀਆਂ ਨੇ, ਇਹ ਰੋਜ਼ ਪਹਿਲਵਾਨ ਇਕੱਤੀ ਇਕੱਤੀ ਇਕਤਾਲੀ ਇਕਤਾਲੀ ਹਜ਼ਾਰ ਦੀਆਂ ਝੰਡੀਆਂ ਤੇ ਘੁਲਦੇ ਆ, ਵੱਡੇ ਮਾਣ ਵਾਲੀ ਗੱਲ ਹੈ। ਬਾਈ ਆਜੋ ਅਮਨ ਤੇ ਚੰਦਨ ਪਹਿਲਵਾਨ ਸੰਗਰੂਰ। ਜੱਸਾ ਭਲਵਾਨ ਜੀ ਆਇਓ ਪਲੀਜ਼। ਤੋਲੀ ਤੋਲੀ ਲਓ। ਇਧਰਲੇ ਪਾਸੇ ਗੁਰਸਿੱਖ ਪਹਿਲਵਾਨ, ਅਮਨ ਪਹਿਲਵਾਨ ਸਿੱਧਵਾਂ ਬੇਟਾ। ਬਾਈ ਜਿਹੜੇ ਜਿਹੜੇ ਸਿੱਖੀ ਨੂੰ ਪਿਆਰ ਕਰਦੇ ਇੱਕ ਵਾਰ ਇਸ ਮੱਲ ਲਈ ਲਾਓ ਖਿੱਚ ਕੇ ਤਾੜੀਆਂ। ਪਰ ਦੂਸਰੇ ਪਾਸੇ ਚੰਦਨ ਪਹਿਲਵਾਨ ਸੰਗਰੂਰ, ਕਮਾਂਟਲ ਦੇ ਲਾਗੇ ਵਜਣਾ, ਇਸ ਮੱਲ ਦੀ ਵੀ ਪ੍ਰਸਿੱਧੀ ਵੱਡੀ ਹੈ। ਇਹ ਦੋਨੋਂ ਕੁਸ਼ਤੀਆਂ ਵੱਡੀਆਂ ਨੇ। ਪਹਿਲਵਾਨ ਜੀ ਕਰਵਾ ਦਿਓ ਇੱਕ ਪਾਸੇ ਕੁਸ਼ਤੀ। ਗੁਰਮੀਤ ਪਹਿਲਵਾਨ ਜੀ ਠੀਕ ਹੈ ਜੀ। ਉਹ ਬੱਲੇ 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 ਬੱਲੇ, ਲਾ ਬਹੁਤ ਵਧੀਆ ਮੁਕਾਬਲਾ ਗੱਭਰੂਆਂ ਦਰਮਿਆਨ। ਵੇਖਦੇ ਹਾਂ ਕੌਣ ਜਿੱਤੇਗਾ ਕੌਣ ਹਾਰੇਗਾ। ਸਾਵਾ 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 ਵੀ ਮਾਰੋ ਹੱਲਾ ਨੌਜਵਾਨੋ। ਕਹਿੰਦਾ ਮੁੜਕੋ ਮੁੜਕੀ ਹੋ ਗਿਆ ਵੇਖੋ ਚੋਰ ਚੋਬਰਾਂ ਦਾ, ਉਹ ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ। ਕਿ ਚੜ੍ਹਦੀ ਉਮਰ ਗਰਮ ਖੂਨ ਉਹ ਲਲਕਾਰੇ ਤਾਂ ਵੱਜਦੇ, ਕਿ ਰਾਜੇ ਖੇਲੇ ਅੜਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ। ਉਹ ਰਾਜੇ ਖੇਲੇ ਅੜਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ। ਲਓ ਸਮੇਂ ਦੀਆਂ ਬਾਤਾਂ ਨੇ, ਨੌਜਵਾਨਾਂ ਦਰਮਿਆਨ ਜ਼ੋਰ ਪੂਰਾ ਲੱਗਿਆ ਪਿਆ। ਲਓ ਉੱਪਰਲੇ ਪਾਸੇ ਸਗਲ ਤੇ ਗੁਰਤੇਜ ਦਰਮਿਆਨ, ਕਹਿੰਦਾ ਠੋਕਰਾਂ ਨਹੀਂ ਖਾਧੀਆਂ ਬੇਕਾਰ ਜਾਂਦੀਆਂ, ਉਹ ਦੱਸਦੀਆਂ ਬਲ ਜ਼ਿੰਦਗੀ ਜਿਉਣ ਦਾ ਕਿ ਮਾੜਾ ਸਮਾਂ ਰੱਬ ਵਿਖਾਉਂਦਾ ਈ ਉਸ ਨੂੰ ਜਿਹਦੇ ਵਿੱਚ ਦਮ ਹਿੱਕ ਤੇ ਹੰਡਾਉਣ ਦਾ। ਉਹ ਰਾਤਾਂ ਦੀਆਂ ਨੀਂਦਰਾਂ ਤਿਆਗ ਸੱਜਣਾ, ਜੇ ਚੱਲਿਆਂ ਜਮਾਨਾ ਖੁਸ਼ੀਆਂ ਕਮਾਉਣ ਨੂੰ। ਉਹ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਨੀਲੀ ਸੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਉਹ ਨੀਲੀ ਸੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਇੱਧਰ ਵੱਡਾ ਧੰਨਵਾਦ ਪਾਲ ਸਿੰਘ ਜੀ ਫੌਜੀ, ਅੱਜ ਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੋਏ ਆ। ਪਰ ਮੈਦਾਨ ਦੇ ਵਿੱਚ ਮੱਲ ਯੁੱਧ, ਉਹ ਬੱਲੇ ਬੱਲੇ ਬੱਲੇ, ਮਾਰੋ ਹੱਲਾ ਨੌਜਵਾਨੋ। ਵਾਕਿਆ ਕਹਿੰਦੇ ਆਰ ਪਾਰ ਦੇ ਫੈਸਲੇ ਲੈ ਜਾਣੇ ਆ, ਆਰ ਪਾਰ ਦੇ ਫੈਸਲੇ ਲੈ ਜਾਣੇ ਆ। ਸਰਦਾਰ ਸੁਖਵਿੰਦਰ ਸਿੰਘ ਜੀ ਬੋਪਰ ਆਏ, ਉਹਨਾਂ ਦਾ ਵੀ ਵੱਡਾ ਧੰਨਵਾਦ ਆ। ਉਹ ਅੱਗੇ ਸਮਾਜ ਸੇਵੀ ਆ, ਉਹ ਅੱਗੇ ਖੇਡ ਪ੍ਰਮੋਟਰ ਆ, ਉਹ ਅੱਗੇ ਦਾਨੀ ਆ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਆ। ਪਰ ਕੁਸ਼ਤੀ ਬੜੀ ਪਿਆਰੀ ਹੈ ਗੱਭਰੂਆਂ ਦਰਮਿਆਨ। ਕਹਿੰਦਾ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਉਹ ਬੇਈਮਾਨੀ ਕਰਦੇ ਨੂੰ ਰੋਕਣਾ ਵੀ ਕੋਈ ਮੰਦੀ ਗੱਲ ਨਹੀਂ। ਕਿ ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਉਹ ਅੰਤ ਮਾੜਾ ਹੀ ਹੁੰਦਾ ਏ ਸਦਾ ਕੰਮ ਕਾਲੇ ਧੰਦੇ ਦਾ। ਕਿ ਸੱਚੀ ਕਹਿਣੀ ਸੱਚੀ ਸੁਣਨੀ, ਸਿਰ ਕਦੇ ਵੀ ਝੁਕਦਾ ਨਹੀਂ। ਉਹ ਸਮਾਂ ਚੰਗਾ ਹੋਵੇ ਜਾਂ ਮਾੜਾ, ਪੰਮਿਆ ਕਦੇ ਵੀ ਰੁਕਦਾ ਨਹੀਂ। ਉਹ ਸਮਾਂ ਚੰਗਾ ਹੋਵੇ ਜਾਂ ਮਾੜਾ, ਪੰਮਿਆ ਕਦੇ ਵੀ ਰੁਕਦਾ ਨਹੀਂ। ਲਓ ਸੀਨੀਆਂ ਮਾਮਾ ਦੇ ਬੱਬਰ ਸ਼ੇਰ ਪੁੱਤ ਇਸ ਸਮੇਂ ਮੈਦਾਨ ਦੇ ਵਿੱਚ ਜੱਦੋ-ਜਹਿਦ ਕਰਦੇ ਹੋਏ, ਕਹਿੰਦਾ ਘੜੀ ਦੀ ਘੜੀ ਤਾਂ ਟਾਈਮ ਟੱਪ ਸਕਦਾ, ਉਹ ਘੜੀ ਦੀ ਘੜੀ ਤਾਂ ਟਾਈਮ ਟੱਪ ਸਕਦਾ। ਰੈੱਡ ਬੁੱਲ।